ਪਰ ਮੈਂ ਹੁਣ ਤੁਹਾਨੂੰ ਸਲਾਹ ਦੇਣ ਲੱਗਿਆ, ਹੁਣ ਤੁਸੀਂ ਇਹਨੂੰ ਸੁੱਖੇ ਨੂੰ ਬਣਾ ਲਓ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ, ਤੇ ਉਹਨੂੰ ਵਿਰਸੇ ਨੂੰ ਬਣਾ ਲਓ ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ ਦਾ। ਹਾਂਜੀ, ਸੌਖੇ ਹੁਣ ਪੈ ਗਈ ਠੰਡ। ਜਿਹੜੇ ਸਿੰਘ ਸਾਹਿਬਾਨ ਫੈਸਲੇ ਪੰਥ ਹਿੱਤ ਦੇ ਲੈਣਗੇ, ਉਹਨਾਂ ਦੇ ਨਾਲ ਅਜਿਹਾ ਹੀ ਹੋਊਗਾ। ਗਿਆਨੀ ਰਘਬੀਰ ਸਿੰਘ ਨੂੰ ਲਾਹ ਦਿੱਤਾ ਗਿਆ, ਗਿਆਨੀ ਸੁਲਤਾਨ ਸਿੰਘ ਹੋਣਾਂ ਨੂੰ ਲਾਹ ਦਿੱਤਾ ਗਿਆ, ਉਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਲਾਹ ਦਿੱਤਾ ਗਿਆ ਸੀ। ਪਰ ਮੈਂ ਹੁਣ ਤੁਹਾਨੂੰ ਸਲਾਹ ਦੇਣ ਲੱਗਿਆ, ਹੁਣ ਤੁਸੀਂ ਇਹਨੂੰ ਸੁੱਖੇ ਨੂੰ ਬਣਾ ਲਓ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ, ਤੇ ਉਹਨੂੰ ਵਿਰਸੇ ਨੂੰ ਬਣਾ ਲਓ ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ ਦਾ, ਕਿਉਂਕਿ ਜਥੇਦਾਰ ਤਾਂ ਤੁਹਾਨੂੰ ਨਿਯੁਕਤ ਕਰਨੇ ਪੈਣੇ ਆ। ਬੇਸ਼ੱਕ ਪੰਥ ਨੇ ਆਪਦਾ ਜਥੇਦਾਰ ਨਿਯੁਕਤ ਕੀਤਾ ਹੋਇਆ ਆ, ਤੇ ਜਿਹੜੇ ਇਹਨਾਂ ਨੇ ਫੈਸਲੇ ਇਹਨਾਂ ਸਿੰਘ ਸਾਹਿਬਾਨਾਂ ਨੇ ਲਏ ਆ, ਉਹਨਾਂ ਫੈਸਲਿਆਂ ਕਰਕੇ ਪੰਥ ਇਹਨਾਂ ਨੂੰ ਵੀ ਆਪਣੇ ਜਥੇਦਾਰ ਮੰਨਣ ਲੱਗ ਗਿਆ ਆ। ਕਿਉਂਕਿ ਤੁਹਾਡਾ ਫਕਰੇ ਕੌਮ ਤੁਹਾਡੇ ਅੱਗੇ ਇੱਕ ਕਮੇਟੀ ਖੜ੍ਹੀ ਕਰ ਦਿੱਤੀ, ਦੁਬਾਰਾ ਅਕਾਲੀ ਦਲ ਦੀ ਭਰਤੀ ਦੀਆਂ ਗੱਲਾਂ ਕਰ ਦਿੱਤੀਆਂ, ਚੰਗੇ ਫੈਸਲੇ ਸੀ। ਤੇ ਜਿਹੜਾ ਹੁਣ ਜਥੇਦਾਰਾਂ ਨੂੰ ਲਾਹ ਕੇ ਜਿਹੜੀ ਖਾਲੀ ਥਾਂ ਫੇਰ ਭਰੋਗੇ, ਫੇਰ ਕਿਸੇ ਦਾ ਨਾਂ ਲਿਖਿਆ ਜਾਊਗਾ, ਫੇਰ ਕਿਸੇ ਨੂੰ ਜਥੇਦਾਰ ਲਾਇਆ ਜਾਊਗਾ, ਤੇ ਕੱਲ੍ਹ ਨੂੰ ਹੋ ਸਕਦਾ ਉਹ ਫੇਰ ਨਾ ਤੁਹਾਡੇ ਮੁਤਾਬਕ ਚੱਲੇ ਤੇ ਤੁਹਾਨੂੰ ਫੇਰ ਮੁਸੀਬਤ ਖੜ੍ਹੀ ਹੋ ਜੇ। ਫੇਰ ਕੋਈ ਫਕਰੇ ਕੌਮ ਜਾਂ ਖਪਰੇ ਕੌਮ, ਖਪਰੇ ਕੌਮ ਹੁੰਦਾ ਖਪਰਾ, ਖਪਰਾ ਜਿਹੜਾ ਧੌਣਾਂ ਲਾਹੁਣ ਦੇ ਕੰਮ ਆਉਂਦਾ ਆ, ਕਿਉਂਕਿ ਤੁਹਾਡੇ ਕੋਲ ਫਕਰੇ ਕੌਮ ਤਾਂ ਹੈ ਨਹੀਂ, ਤੁਹਾਡੇ ਕੋਲ ਤਾਂ ਖਪਰੇ ਕੌਮ ਹੀ ਆ। ਤੇ ਕੱਲ੍ਹ ਨੂੰ ਹੋ ਸਕਦਾ ਵੀ ਕੋਈ ਹੋਰ ਜਥੇਦਾਰ ਆਪਦੀ ਜ਼ਮੀਰ ਦੀ ਆਵਾਜ਼ ਸੁਣ ਲਵੇ, ਆਪਦੀ ਜ਼ਮੀਰ ਦੀ ਆਵਾਜ਼ ਸੁਣ ਕੇ ਉਹ ਫੇਰ ਕੋਈ ਅਜਿਹਾ ਫੈਸਲਾ ਲੈ ਲਵੇ ਜਿਹੜਾ ਤੁਹਾਡੇ ਵਿਰੋਧ ਵਿੱਚ ਹੋਵੇ ਤੇ ਪੰਥ ਦੇ ਹਿੱਤ ਵਿੱਚ ਹੋਵੇ। ਤੇ ਉਸ ਤੋਂ ਚੰਗਾ ਆ ਕਿ ਤੁਸੀਂ ਹੁਣ ਆਪ ਹੀ ਜਥੇਦਾਰ ਬਣ ਜਾਓ, ਕਿਉਂਕਿ ਕਿਸੇ ਦੀ ਵੀ ਜ਼ਮੀਰ ਜਾਗ ਸਕਦੀ ਆ। ਕਿਸੇ ਨੂੰ ਵੀ ਨਿਯੁਕਤ ਕਰੋਗੇ ਤੇ ਹੋ ਸਕਦਾ ਉਹਦੀ ਕੱਲ੍ਹ ਨੂੰ ਜ਼ਮੀਰ ਜਾਗ ਜਾਵੇ। ਪਰ ਜਿਹੜੇ ਬੰਦੇ ਤੁਹਾਨੂੰ ਮੈਂ ਦੋ ਦੱਸੇ ਆ, ਸੁੱਖਾ ਤੇ ਵਿਰਸਾ, ਇਹਨਾਂ ਦੀ ਜ਼ਮੀਰ ਕਦੇ ਨਹੀਂ ਜਾਗਦੀ, ਕਦੇ ਨਹੀਂ ਜਾਗੂਗੀ। ਆਪਦੇ ਹਿਸਾਬ ਦੇ ਨਾਲ ਲਾਓ, ਆਪਦੇ ਹਿਸਾਬ ਦੇ ਨਾਲ ਫੈਸਲੇ ਲਵੋ, ਆਪਦੇ ਹਿਸਾਬ ਦੇ ਨਾਲ ਆਪਦੇ ਭਾਪੇ ਦਾ ਫਕਰੇ ਕੌਮ ਵਾਪਸ ਲਵੋ, ਆਪਦੇ ਹਿਸਾਬ ਦੇ ਨਾਲ ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਤੋਂ ਬਣੀ ਸੀ ਉਹਨੂੰ ਰੱਦ ਕਰ ਦਿਓ, ਜੋ ਤੁਹਾਡਾ ਜੀ ਕਰਦਾ ਕਰ ਲਵੋ, ਕਿਉਂਕਿ ਅੱਗੇ ਵੀ ਤੁਸੀਂ ਕਰਦੇ ਰਹੇ ਹੋ, ਅੱਗੇ ਵੀ ਤੁਸੀਂ ਆਪਦੇ ਹਿਸਾਬ ਦੇ ਨਾਲ ਸਾਧ ਨੂੰ ਮਾਫੀ ਦਵਾਤੀ, ਪੈਸੇ ਐਸਜੀਪੀਸੀ ਦੀ ਗੋਲਕ ਚੋਂ ਲਵਾਤੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰੋਂ ਲਵਾਤੇ, ਤੇ ਹੋਰ ਵੀ ਪਤਾ ਨਹੀਂ ਕਿਹੜੇ ਕਿਹੜੇ ਕੰਮ ਤੁਸੀਂ ਅਜਿਹੇ ਕੀਤੇ, ਕਿੱਥੇ ਕਿੱਥੇ ਤੁਸੀਂ ਪੈਸਾ ਲਵਾਇਆ ਤੇ ਕਿਹੜੇ ਕਿਹੜੇ ਕੰਮ ਅਜਿਹੇ ਕੀਤੇ ਜਿਹੜੇ ਪੰਥ ਦੇ ਹਿੱਤ ਵਿੱਚ ਨਹੀਂ ਸੀ। ਜੇ ਗੁਰੂ ਦੇ ਅੰਗ ਰੋਲਣ ਵਾਲਿਆਂ ਦੇ ਹੱਕ ਦੇ ਵਿੱਚ ਖੜ ਸਕਦੇ ਹੋ, ਜੇ ਸਰਸੇ ਵਾਲੇ ਸਾਧ ਦੀ ਫਿਲਮ ਦੇ ਥੱਲੇ ਪੰਜਾਬ ਪੁਲਿਸ ਦੇ ਮੁਲਾਜ਼ਮ ਤਾਇਨਾਤ ਕਰ ਸਕਦੇ ਹੋ, ਜੇਕਰ ਇਨਸਾਫ ਮੰਗਦੀਆਂ ਸੰਗਤਾਂ ਦੇ ਉੱਤੇ ਗੋਲੀ ਚਲਾ ਸਕਦੇ ਹੋ, ਸਿੰਘਾਂ ਨੂੰ ਸ਼ਹੀਦ ਕਰ ਸਕਦੇ ਹੋ, ਗੁਰੂ ਦੇ ਦੋਖੀ ਬਣਾ ਕੇ ਗੁਰੂ ਦੇ ਹੋਈਆਂ ਬੇਅਦਬੀ ਦੀਆਂ ਵਿੱਚ ਸਿੰਘਾਂ ਨੂੰ ਦੋਸ਼ੀ ਬਣਾਉਣ ਦੀਆਂ ਕੋਸ਼ਿਸ਼ਾਂ ਕਰਕੇ ਉਹਨਾਂ ਨੂੰ ਥਾਣਿਆਂ ਦੇ ਵਿੱਚ, ਸੀਆਈ ਸਟਾਫਾਂ ਦੇ ਵਿੱਚ ਕੁੱਟ ਸਕਦੇ ਹੋ, ਜੇ ਨਰਕਧਾਰੀ ਸਾਧ ਨੂੰ ਆਪਦੀ ਗੱਡੀ ਦੇ ਵਿੱਚ ਬਿਠਾ ਕੇ ਪੰਜਾਬ ਤੋਂ ਬਾਹਰ ਕੱਢ ਸਕਦੇ ਹੋ, ਉਹਦੇ ਕੇਸ ਬਾਹਰ ਲਿਜਾ ਕੇ ਤੇ ਉਹਨੂੰ ਸਜ਼ਾਵਾਂ ਤੋਂ ਬਚਾ ਸਕਦੇ ਹੋ, ਤੁਸੀਂ ਕੁਝ ਵੀ ਕਰ ਸਕਦੇ ਹੋ। ਤੁਸੀਂ ਪੰਥ ਦੀ ਪਿੱਠ ਵਿੱਚ ਛੁਰਾ ਜਿੰਨਾ ਚਾਹੋ ਮਾਰ ਸਕਦੇ ਹੋ, ਪਰ ਹੋਰ ਕਿਸੇ ਤੋਂ ਨਹੀਂ ਵੱਜਣਾ। ਇਹ ਕੰਮ ਹੋਰ ਕਿਸੇ ਤੋਂ ਹੋਣਾ ਹੀ ਨਹੀਂ, ਕਿਉਂਕਿ ਹਰ ਕਿਸੇ ਦੀ ਜ਼ਮੀਰ ਕਿਤੇ ਨਾ ਕਿਤੇ ਜ਼ਰੂਰ ਜਾਗਦੀ ਆ, ਤੇ ਜਦੋਂ ਜ਼ਮੀਰ ਜਾਗੂਗੀ, ਉਹ ਸੱਚੀ ਗੱਲ ਕਰੂਗਾ ਤੇ ਤੁਹਾਡੇ ਕੋਲੋਂ ਬਰਦਾਸ਼ਤ ਹੋਣੀ ਨਹੀਂ। ਉਦੋਂ ਚੰਗਾ ਆ ਕਿ ਹੁਣ ਤੁਸੀਂ ਆਪ ਹੀ ਸਾਰਾ ਕੁਝ ਸਾਂਭ ਲਓ, ਆਪ ਹੀ ਤਖਤਾਂ ਦੇ ਜਥੇਦਾਰ ਬਣ ਜਾਓ, ਆਪ ਹੀ ਹੈੱਡ ਗ੍ਰੰਥੀ ਬਣ ਜਾਓ, ਆਪ ਹੀ ਸਾਰਾ ਕੁਝ ਕਰੋ, ਆਪ ਹੀ ਐਸਜੀਪੀਸੀ ਦਾ ਵੀ ਜਿਹੜਾ ਕੁਰਸੀ, ਉਹ ਤੁਹਾਡਾ ਯਾਰ ਆ, ਵੈਸੇ ਤਾਂ ਤੁਹਾਡੇ ਨਾਲ ਹੀ ਆ, ਹੋ ਸਕਦਾ ਇਸੇ ਕਰਕੇ ਕੁਰਸੀ ਖਾਲੀ ਕੀਤੀ ਹੋਊਗੀ, ਆ ਸਾਰਾ ਕੁਝ ਹੋਣਾ ਸੀ, ਪਰ ਉਹਨੂੰ ਆਪਦੇ ਯਾਰ ਨੂੰ ਜਿੱਥੇ ਮਰਜ਼ੀ ਨਿਯੁਕਤ ਕਰ ਲਓ, ਐਸਜੀਪੀਸੀ ਦਾ ਪ੍ਰਧਾਨ ਜਿਹਨੂੰ ਮਰਜ਼ੀ ਬਣਾ ਲਓ, ਤਖਤਾਂ ਦੇ ਜਥੇਦਾਰ ਜਿਹੜੇ ਜਿਹੜੇ ਮਰਜ਼ੀ ਲਾ ਲਓ। ਆ ਦੋ ਤਾਂ ਮੈਂ ਦੱਸਤੇ ਆ, ਤੀਜਾ ਵੀ ਕੋਈ ਲੱਭ ਕੇ ਉਹਨੂੰ ਲਾ ਲਓ, ਜਿਹੜਾ ਡਾਕਟਰ ਆ, ਡਾਕਟਰ ਦਲਜੀਤ ਨੂੰ, ਉਹਨੂੰ ਲਾ ਲਓ। ਇਹੋ ਜਿਹੇ ਬੰਦੇ ਲੱਭ ਕੇ ਫਿੱਟ ਕਰ ਲਓ, ਜਿੰਨਾ ਚਿਰ ਐਸਜੀਪੀਸੀ ਦੇ ਇਲੈਕਸ਼ਨ ਨਹੀਂ ਹੁੰਦੇ। ਤੇ ਜਦੋਂ ਇਲੈਕਸ਼ਨ ਹੋਣਗੇ, ਫਿਰ ਤਾਂ ਲੋਕਾਂ ਨੇ ਤੁਹਾਨੂੰ ਉੱਥੋਂ ਵੀ ਕੱਢ ਦੇਣਾ ਹੈ, ਫਿਰ ਨਹੀਂ ਲੋਕਾਂ ਨੇ ਛੱਡਣਾ ਤੁਹਾਨੂੰ। ਤੇ ਓਨਾ ਚਿਰ ਉਸ ਤੋਂ ਪਹਿਲਾਂ ਪਹਿਲਾਂ ਇਹ ਕੰਮ ਕਰ ਲਵੋ। ਇਹ ਕਰਕੇ ਤੇ ਆਪਦਾ ਜਿਹੜਾ ਫਖਰੇ ਕੌਮ ਜਾਂ ਕੋਈ ਹੋਰ ਅਵਾਰਡ ਜਿਹੜੇ ਲੈਣੇ ਆ, ਉਹ ਲੈ ਲਵੋ। ਜੇ ਕਿਸੇ ਨੂੰ ਕੋਈ ਕਿਸੇ ਦੇ ਸਿਰ ਤੇ ਕੋਈ ਹੋਰ ਤੋਹਮਤ ਦੇਣੀ, ਉਹ ਦੇ ਦਿਓ। ਕਿਸੇ ਦੇ ਉੱਤੇ ਇਲਜ਼ਾਮ ਲਾਉਣੇ ਆ, ਸਿੰਘ ਸਾਹਿਬਾਨਾਂ ਦੇ ਉੱਤੇ, ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਉੱਤੇ ਇਲਜ਼ਾਮ ਲਾਏ ਗਏ ਆ, ਗਿਆਨੀ ਰਘਬੀਰ ਸਿੰਘ ਤੇ ਇਲਜ਼ਾਮ ਲਾ ਲਓ, ਗਿਆਨੀ ਸੁਲਤਾਨ ਸਿੰਘ ਦੀ ਵੀ ਕਿਰਦਾਰ ਕੁਸ਼ੀ ਕਰ ਦਿਓ। ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਹੁਣੀਂ ਬੋਲਦੇ ਕਹਿਣ ਡਏ ਸੀ ਕਿ ਫੋਟੋਆਂ ਲੱਭੀਆਂ ਜਾ ਰਹੀਆਂ ਹੋਣਗੀਆਂ ਗਿਆਨੀ ਰਘਬੀਰ ਸਿੰਘ ਹੁਣਾਂ ਦੀਆਂ, ਜੇ ਲੱਭ ਗਈਆਂ ਆ ਤੇ ਨਸ਼ਰ ਕਰ ਦਿਓ, ਕਹਿ ਦਿਓ ਵੀ ਆਹ ਵੀ ਵਿਦੇਸ਼ਾਂ ਦੇ ਵਿੱਚ ਜਾਂਦੇ ਸੀ, ਆਹ ਕੰਮ ਕਰਦੇ ਸੀ, ਆਹ ਕੰਮ ਕਰਦੇ ਸੀ, ਕਹਿ ਦਿਓ ਤੁਸੀਂ। ਤੁਸੀਂ ਕੁਝ ਵੀ ਕਹਿ ਸਕਦੇ ਹੋ, ਤੁਸੀਂ ਕੁਝ ਵੀ ਕਰ ਸਕਦੇ ਹੋ।
ਕਿਉਂਕਿ ਤੁਹਾਨੂੰ ਤਾਂ ਸਿਰਫ ਇਹ ਦੀਂਹਦਾ ਹੈ ਕਿ ਪੈਰ ਕਿਵੇਂ ਲੱਗਣ। ਪੈਰ ਨਹੀਂ ਜੇ ਲੱਗਣੇ, ਪੈਰ ਤੁਹਾਡੇ ਨਹੀਂ ਲੱਗਣੇ। ਤੇ ਤੁਹਾਨੂੰ ਇਹ ਸਲਾਹ ਦੇ ਦਿੱਤੀ ਆ ਵੀ ਹੁਣ ਤੁਸੀਂ ਆਹ ਕੰਮ ਕਰ ਲਓ, ਆਪ ਹੀ ਤੱਖਤਾਂ ਦੇ ਜਥੇਦਾਰ ਬਣ ਜਾਓ, ਆਪ ਹੀ ਫਕਰੇ ਕੌਮ ਵਾਪਸ ਦੇ ਦਿਓ, ਲੈ ਲਓ, ਕਿਸੇ ਹੋਰ ਸਾਧ ਨੂੰ, ਆਪਦੇ ਯਾਰ ਨੂੰ ਕੋਈ ਰਿਆਇਤ ਦੇਣੀ ਆ ਦੇ ਦਿਓ। ਜੇ ਹੋਰ ਗੋਲਕ ਦੇ ਵਿੱਚੋਂ ਪੈਸੇ ਕਿਸੇ ਸਾਧ ਨੂੰ ਪ੍ਰਮੋਟ ਕਰਨ ਦੇ ਵਾਸਤੇ ਖਰਚਣੇ ਆ, ਖਰਚ ਲਵੋ। ਕਿਸੇ ਨੂੰ ਮਾਫੀ ਦੇਣੀ ਆ ਦੇ ਦਿਓ, ਕਿਸੇ ਦੀ ਮਾਫੀ ਵਾਪਸ ਲੈਣੀ ਆ ਵਾਪਸ ਲੈ ਲਓ। ਕਿਸੇ ਨੂੰ ਪੰਥ ਦੇ ਵਿੱਚੋਂ ਛੇਕਣ ਦਾ ਮਤਾ ਪਾਉਣਾ ਆ ਪਾ ਲਓ, ਜਿਵੇਂ ਭਾਈ ਨਰੈਣ ਸਿੰਘ ਚੌੜੇ ਦਾ ਪਾਇਆ ਸੀ ਤੁਹਾਡੇ ਯਾਰ ਧਾਮੀ ਨੇ, ਜਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਣ ਦੇ ਲਈ ਵੀ ਧਾਮੀ ਦਾ ਅਹਿਮ ਯੋਗਦਾਨ ਸੀ। ਜੋ ਤੁਹਾਡਾ ਦਿਲ ਕਰਦਾ ਹੁਣ ਕਰ ਲਵੋ। ਵੈਸੇ ਤਾਂ ਤੁਸੀਂ ਚੈੱਕ ਕਰਕੇ ਹੀ ਬੰਦੇ ਲਾਓਗੇ ਜਿਹੜੇ ਨਵੇਂ ਲਾਓਗੇ, ਪਰ ਕਿਤੇ ਨਾ ਕਿਤੇ ਹਰ ਬੰਦੇ ਦੀ ਜ਼ਮੀਰ ਜਾਗ ਜਾਂਦੀ ਹੁੰਦੀ ਆ। ਇਸ ਕਰਕੇ ਨੇਕ ਸਲਾਹ ਆ, ਤੁਹਾਡੇ ਪੱਖ ਦੀ ਸਲਾਹ ਆ। ਤੁਹਾਡੇ ਬੰਦਿਆਂ ਨੂੰ ਤਾਂ ਸ਼ਾਇਦ ਲੱਗਦਾ ਜਦੋਂ ਅਸੀਂ ਬੋਲਦੇ ਆ ਕਿ ਖਣੀ ਅਸੀਂ ਤੁਹਾਡੇ ਵਿਰੋਧੀ ਆ, ਪਰ ਅਸੀਂ ਵਿਰੋਧੀ ਨਹੀਂ, ਅਸੀਂ ਤਾਂ ਤੁਹਾਡੇ ਪੱਖ ਦੀ ਸਲਾਹ ਦਿੱਤੀ ਆ। ਆਹ ਤੁਹਾਡੇ ਪੱਖ ਦੀ ਸਲਾਹ ਆ, ਆਹ ਕੰਮ ਕਰ ਲਵੋ। ਕਰਨਾ ਤੁਹਾਨੂੰ ਇਹੀ ਪੈਣਾ ਆ, ਤੇ ਮੈਨੂੰ ਲੱਗਦਾ ਕਰੋਗੇ ਵੀ ਤੁਸੀਂ ਇਹੀ ਕਰੋਗੇ ਇਹੀ। ਹੋ ਸਕਦਾ ਕਿਸੇ ਨੂੰ ਕੱਲੀ ਮੋਹਰ ਦੇ ਦੇਵੋ, ਕੱਲੀ ਮੋਹਰ ਦਵੋਗੇ ਜੇ ਕਿਸੇ ਹੋਰ ਨੂੰ ਵੀ ਦਿੱਤੀ, ਪਾਵਰ ਨਹੀਂ ਦਵੋਗੇ। ਜੇ ਪਾਵਰ ਦਵੋਗੇ, ਪਾਵਰ ਵਰਤਣ ਨਹੀਂ ਦਵੋਗੇ। ਜੇ ਪਾਵਰ ਵਰਤਣਗੇ ਤੇ ਫਿਰ ਕੱਢ ਕੇ ਬਾਹਰ ਮਾਰੋਗੇ, ਫਿਰ ਲਾਹ ਦੋਗੇ। ਇਹ ਉਸੇ ਦਿਨ ਦੀਆਂ ਗੱਲਾਂ ਸਮਝ ਆ ਰਹੀਆਂ ਸੀ ਜਿਸ ਦਿਨ ਤੁਸੀਂ ਅਧਿਕਾਰ ਖੇਤਰ ਦੱਸ ਰਹੇ ਸੀ, ਜਿਸ ਦਿਨ ਤੁਸੀਂ ਕਹਿ ਰਹੇ ਸੀ ਅਸੀਂ ਲਾ ਸਕਦੇ ਹਾਂ, ਅਸੀਂ ਲਾਹ ਸਕਦੇ ਹਾਂ, ਤੇ ਜਾ ਕੇ ਅਧਿਕਾਰ ਖੇਤਰ ਦੱਸ ਕੇ ਆਏ ਸੀ ਕਿ ਤੁਹਾਡਾ ਅਧਿਕਾਰ ਇੱਥੋਂ ਕੁ ਤੱਕ ਹੈ ਤੇ ਸਾਡਾ ਤਾਂ ਅਸੀਂ ਜੋ ਮਰਜ਼ੀ ਕਰ ਸਕਦੇ ਹਾਂ। ਅਸੀਂ ਤਾਂ ਪੰਥ ਦੇ ਦੋਖੀਆਂ ਨੂੰ ਮਾਫੀਆਂ ਦੇ ਸਕਦੇ ਹਾਂ, ਪੰਥ ਦੇ ਦੋਖੀਆਂ ਨੂੰ ਦਿੱਲੀ ਛੱਡ ਕੇ ਆ ਸਕਦੇ ਹਾਂ, ਉਹਨਾਂ ਦੇ ਕੇਸ ਵੀ ਪੰਜਾਬ ਤੋਂ ਬਾਹਰ ਟਰਾਂਸਫਰ ਕਰਾ ਸਕਦੇ ਹਾਂ। ਅਸੀਂ ਤਾਂ ਸਿੰਘਾਂ ਨੂੰ ਸ਼ਹੀਦ ਕਰ ਸਕਦੇ ਹਾਂ ਜਿਹੜੇ ਗੁਰੂ ਦੀ ਗੱਲ ਕਰਨਗੇ, ਜਿਹੜੇ ਗੁਰੂ ਦੇ ਇਨਸਾਫ ਦੀ ਗੱਲ ਕਰਨਗੇ, ਪਰ ਤੁਸੀਂ ਨਹੀਂ ਕੁਝ ਵੀ ਕਰ ਸਕਦੇ, ਤੁਸੀਂ ਕੁਝ ਨਹੀਂ ਕਰ ਸਕਦੇ। ਤੁਸੀਂ ਉਹ ਕਰ ਸਕਦੇ ਹੋ ਜੋ ਅਸੀਂ ਕਹਿੰਦੇ ਹਾਂ। ਤੇ ਤੁਹਾਡੇ ਲਈ ਨੇਕ ਸਲਾਹ ਤੁਹਾਨੂੰ ਦਿੱਤੀ ਹੈ। ਤੇ ਆ ਜਿਹੜੇ ਹੁਣੇ ਚੈਨਲਾਂ ਤੇ ਬਹਿ ਜਾਣੇ ਬੰਦੇ ਜਿਹੜੇ ਕਿਰਦਾਰ ਕੁਸ਼ੀ ਕਰਨਗੇ, ਜਿਹੜੇ ਗਿਆਨੀ ਰਘਬੀਰ ਸਿੰਘ ਦੀ ਕਿਰਦਾਰ ਕੁਸ਼ੀ ਸ਼ੁਰੂ ਕਰਨਗੇ, ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹਣਾਂ ਦੀ ਕਰਦੇ ਸੀ, ਗਿਆਨੀ ਸੁਲਤਾਨ ਸਿੰਘ ਦੀ ਕਿਰਦਾਰ ਕੁਸ਼ੀ ਸ਼ੁਰੂ ਕਰਨਗੇ, ਉਹਨਾਂ ਲੋਕਾਂ ਨੂੰ ਸਲਾਹ ਆ ਕਿ ਹੁਣ ਆਹ ਕੰਮ ਕਰ ਲਓ।
ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਚੁੱਕੇ ਹੋ ਤੇ ਆਪਦੇ ਆਪ ਨੂੰ ਸੱਚੇ ਸਾਬਤ ਕਰਨ ਦੇ ਲਈ ਆ ਸਾਰੇ ਡਰਾਮੇ ਜਿਹੜੇ ਆ, ਨਵੇਂ-ਨਵੇਂ ਜਿਹੜੇ ਢੰਗ ਆ, ਨਵੇਂ-ਨਵੇਂ ਜਿਹੜੇ ਤਰੀਕੇ ਆ, ਉਹ ਲੱਭ ਰਹੇ ਹੋ। ਪਰ ਨਹੀਂ, ਗੁਰੂ ਦੇ ਪੰਥ ਨੇ ਤੁਹਾਨੂੰ ਚੰਗੀ ਤਰ੍ਹਾਂ ਜਾਣ ਲਿਆ ਆ। ਹੁਣ ਜੋ ਮਰਜ਼ੀ ਕਰ ਲਓ, ਸ਼ਾਇਦ ਰਾਜਨੀਤੀ ਦੇ ਵਿੱਚ ਹੁਣ ਤੁਹਾਡੇ ਪੈਰ ਨਹੀਂ ਲੱਗਣੇ। ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ? ਤੁਹਾਨੂੰ ਕੀ ਲੱਗਦਾ? ਤੁਹਾਡੇ ਮੁਤਾਬਕ ਜਿਹੜੀ ਮੈਂ ਰਾਏ ਦਿੱਤੀ ਹੈ, ਇਸ ਰਾਏ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਤੁਸੀਂ ਵੀ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਕਿਉਂਕਿ ਹਰ ਰੋਜ਼ ਕੋਈ ਨਾ ਕੋਈ ਨਵਾਂ ਕੰਮ ਕਰਦੇ ਆ, ਪਰ ਜਿਹੜਾ ਅੱਜ ਕੀਤਾ ਆ, ਇਹ ਸਭ ਤੋਂ ਸਿਰਾ ਲਾਤਾ ਕਿ ਜਿਹੜੇ ਤਿੰਨ ਜਥੇਦਾਰ ਜਿਨ੍ਹਾਂ ਨੇ ਇਹੋ ਜਿਹੇ ਫੈਸਲੇ, ਇਹੋ ਜਿਹੇ ਆਦੇਸ਼ ਲੈ ਕੇ ਆਂਦੇ, ਜਿਨ੍ਹਾਂ ਕਰਕੇ ਸਾਨੂੰ ਪ੍ਰੋਬਲਮਸ ਖੜੀਆਂ ਹੋਈਆਂ, ਅਸੀਂ ਉਹ ਜਥੇਦਾਰ ਹੀ ਨਹੀਂ ਰਹਿਣ ਦੇਣੇ। ਕਮਾਲ ਕਰਤੀ ਆ। ਕੋਈ ਜੱਜ ਕਿਸੇ ਨੂੰ ਸਜ਼ਾ ਸੁਣਾ ਦੇਵੇ ਤੇ ਦੋਸ਼ੀ ਕਹੇ, ਮੈਂ ਜੱਜ ਹੀ ਨਹੀਂ ਰਹਿਣ ਦੇਣਾ, ਮੈਂ ਜੱਜ ਹੀ ਨੌਕਰੀ ਤੋਂ ਲਾਹ ਦੇਣਾ। ਇਹ ਤਾਂ ਬੜੀ ਹਾਸੋਹੀਣੀ ਗੱਲ ਹੈ, ਬੜੀ ਕਮਾਲ ਦੀ ਗੱਲ ਹੈ, ਪਰ ਅਗਲਿਆਂ ਨੇ ਕਰਤਾ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।